ਕਰੋੜਾਂ ਰੁਪਏ ਦਾ ਸਕੈਮ ਸਾਹਮਣੇ ਨਿਕਲ ਕੇ ਆ ਗਿਆ। home secretary punjab ਨੇ DGP ਨੂੰ ਆਰਡਰ ਦਿੱਤੇ ਨੇ, ਹੁਕਮ ਦਿੱਤੇ ਨੇ ਜਾਂਚ ਪੜਤਾਲ ਕਰਨ ਦੇ।
ਜਦੋਂ ਬਹੁਤ ਸਖਤੀ ਹੋਈ ਜੱਜ ਸਾਹਿਬ ਵੱਲੋਂ, ਆਨਰੇਬਲ ਕੋਰਟ ਵੱਲੋਂ, ਉਸ ਵੇਲੇ ਫਿਰ ਇਹ ਆਪਣੇ ਆਪ ਕਿਉਂਕਿ ਘਿਰ ਗਈ mining department, ਚਾਰੇ ਪਾਸੋਂ ਘਿਰ ਗਿਆ ਉਸ ਟਾਈਮ ਦੇ ਵਿੱਚ।
ਪਹਿਲਾਂ ਤਾਂ ਪੰਜਾਬ ਸਰਕਾਰ ਇਹ ਮੰਨ ਹੀ ਨਹੀਂ ਰਹੀ ਸੀ ਕਿ ਸਕੈਮ ਹੋ ਰਿਹਾ।
ਨਾ, ਕੋਈ ਬਿਲਕੁਲ ਵੀ ਨਹੀਂ ਮੰਨੀ ਪੰਜਾਬ ਸਰਕਾਰ, ਕਦੀ ਵੀ ਨਹੀਂ ਮੰਨੀ। ਈਵਨ ਆਪੋਜ਼ਿਟਲੀ ਇਹ ਹੈ ਵੀ ਮੇਰੇ ਕੋਲੇ ਤਾਂ ਉਹ ਵੀ ਕੇਸ ਆਏ ਹੈ, ਫਿਰੋਜ਼ਪੁਰ ਦਾ ਕੇਸ ਹੈ, ਜੀਰੇ ਦਾ ਕੇਸ ਹੈ, ਜਿਹਦੇ 'ਚ ਇੱਕ ਡਰਾਈਵਰ ਨੂੰ ਤਿੰਨ ਮਹੀਨੇ ਦੀ ਨਜਾਇਜ਼ ਸਜ਼ਾ ਕੱਟਣੀ ਪਈ ਕਿ ਉਹਦੇ ਕੋਲ ਜਾਲੀ ਸਲਿੱਪ ਨਿਕਲੀ। ਸਲਿੱਪ ਤਾਂ ਮਾਈਨਿੰਗ ਕੰਟਰੈਕਟਰ ਨੇ ਦਿੱਤੀ ਸੀਗੀ। ਉਨੱਤੀ ਤਰੀਕ ਨੂੰ ਉਹ ਲੜਕੇ ਜਿਹੜੇ ਉਰੇ ਆਏ ਸੀ, ਉਹਨਾਂ ਦੇ ਪਰਚਾ ਕਰਤਾ ਇੱਕ ਝੂਠਾ, ਉਹਦੇ ਵਿੱਚੋਂ ਤਿੰਨ ਦੋ ਮੁੰਡਿਆਂ ਦੇ ਝੂਠਾ ਪਰਚਾ ਕਰਦਾ।
ਉਹ ਪਰਚੇ ਦਾ ਕਾਰਨ ਕੀ ਸੀ ਕਿ ਉਹਨਾਂ ਨੇ ਤੁਹਾਡੇ ਤੱਕ ਜਾਂ ਹਾਈ ਕੋਰਟ ਤੱਕ ਪਹੁੰਚ ਕੀਤੀ?
ਹਾਂ ਹਾਂਜੀ, ਉਹ ਪਰਚੇ ਦਾ ਇਹ ਕਾਰਨ ਸੀ ਕਿ ਉਹ ਹਾਈ ਕੋਰਟ ਕਿਉਂ ਆਏ, ਅਸੀਂ ਇਹਨਾਂ ਨੂੰ ਪਹਿਲਾਂ ਹੀ ਨੱਪ ਲਈਏ ਤਾਂ ਕਿ ਹਾਈ ਕੋਰਟ ਇਹ ਮੈਟਰ ਦੀ ਕੋਗਨੀਜੈਂਸ ਨਾਲ ਲੈ ਲਏ। ਉਹ ਪੰਚਾਇਤ ਦਾ ਮੈਟਰ ਸੀਗਾ। ਮੋਗੇ ਡਿਸਟ੍ਰਿਕਟ ਦਾ ਜਿਹੜਾ ਮਾਈਨਿੰਗ ਅਫਸਰ ਹੈਗਾ, ਉਹ ਪਰਚੀਆਂ ਫੜਦਾ ਤੇ ਜਲੰਧਰ ਪੁਲਿਸ ਜਿਹੜੀ ਆ ਉਹ ਪਰਚਾ ਦਿੰਦੀ ਪਈ ਆ। ਇਹਦੇ ਚ ਸੇਮ ਪੁਲਿਸ ਸਟੇਸ਼ਨ ਜਿਹੜਾ ਹੈਗਾ ਸ਼ਾਹਕੋਟ ਵਾਲਾ, ਉਹ ਹੀ ਲੜਕਿਆਂ ਦੇ ਉੱਤੇ ਐਫ ਆਈ ਆਰ ਕੱਟਦਾ ਪਿਆ। ਹਾਂ,
ਜ਼ੁਬਾਨੀ ਅਜਿਹੀਆਂ ਟਿੱਪਣੀਆਂ ਹੋਈਆਂ ਕਿ ਝਾੜ ਚੰਬ ਹੋਈ ਹੈ।
ਝਾੜ ਚੰਬ ਬਹੁਤ ਹੋਈ ਜੀ ਕੋਰਟ 'ਚ, ਪੂਰੀ ਝਾੜ ਚੰਬ ਹੋਈ। ਪਟੀਸ਼ਨਰ ਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ, ਮੈਨੂੰ ਵੀ ਕੋਈ ਇੰਟਰਨੈਸ਼ਨਲ ਕਾਲ ਆਈ ਸੀ ਉਦੋਂ ਹੀ ਜਦੋਂ ਮੈਂ ਬਰੀਫ ਕਰ ਰਹੀ ਸੀ ਮੈਟਰ ਨੂੰ, ਤੇ ਮੈਂ ਜੱਜ ਸਾਹਿਬ ਨੂੰ ਇਹ ਗੱਲ ਦੱਸ ਦਿੱਤੀ ਉਸ ਵੇਲੇ ਕੋਰਟ 'ਚ ਵੀ ਮੈਂ ਮੈਂ ਫੋਨ ਫੋਨ ਤਾਂ ਨਹੀਂ ਮੈਂ ਚੱਕਿਆ, ਪਰ ਪਟੀਸ਼ਨਰ ਨੂੰ ਵੀ ਪੂਰਾ ਇਹ ਕੀ ਕਹਿੰਦੇ ਹੁੰਦੇ ਆ ਵੀ ਇਹ ਕਿਹਾ ਜਾ ਰਿਹਾ ਕਿ ਤੂੰ ਮੈਟਰ ਵੀ ਡਰਾ ਕਰ ਲੈ।
ਮਤਲਬ ਇੰਟਰਨੈਸ਼ਨਲ ਲੈਵਲ ਤੇ ਦਬਾਅ ਪਾਏ ਜਾ ਰਹੇ ਆ ਪਟੀਸ਼ਨਰ ਤੇ, ਤੁਹਾਡੇ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ।
ਧਮਕੀਆਂ ਦਿੱਤੀਆਂ ਸੀ। ਫਿਰ ਕੋਰਟ ਨੇ ਕਿਹਾ ਕਿ ਅਸੀਂ ਇਹ ਮੈਟਰ ਨੂੰ ਸੂ ਮੋਟੋ ਲੈ ਲਾਂਗੇ।
ਕੁਝ ਹੋਣ ਦੇ ਬਾਵਜੂਦ mining department, ਪੰਜਾਬ ਸਰਕਾਰ, ਪੰਜਾਬ ਪੁਲਿਸ, ਇਹ ਸਾਰਾ ਜਿਨ੍ਹਾਂ ਦੀ ਜਵਾਬਦੇਹੀ ਬਣਦੀ ਸੀ, ਇਹਨਾਂ ਨੇ ਕੋਰਟ ਦੇ ਅੰਦਰ ਰਹਿ ਕੇ ਵੀ ਝੂਠ ਬੋਲਿਆ, ਗੁੰਮਰਾਹ ਕੀਤਾ।
ਗੁੰਮਰਾਹ ਉਸ ਵੇਲੇ ਤੱਕ ਇਹਨਾਂ ਦਾ ਪੂਰਾ ਜ਼ੋਰ ਇਹੀ ਲੱਗਿਆ ਖੜਾ ਸੀ ਕਿ ਅਸੀਂ ਇਹ ਮੈਟਰ ਨੂੰ ਦੁਬਾਰਾ ਇਰੋਡ ਕਰ ਦਈਏ, ਮੈਟਰ ਨੂੰ ਅਸੀਂ ਆਈਂ ਖਤਮ ਕਰ ਦਈਏ, ਰੋਲ ਦਈਏ ਮੈਟਰ ਨੂੰ।
ਪੰਜਾਬ ਦੇ ਵਿੱਚ ਨਜਾਇਜ਼ ਗੈਰ ਕਾਨੂੰਨੀ ਮਾਈਨਿੰਗ ਦਾ ਮੁੱਦਾ, ਇਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਮਸਲਾ ਜਦੋਂ ਹਾਈ ਕੋਰਟ ਪੁੱਜਦਾ ਹੈ, ਕੁਝ ਹੋਰ ਸੀ, ਨਜਾਇਜ਼ ਪਰਚੇ ਵੀ ਹੁੰਦੇ ਨੇ ਜ਼ਮੀਨੀ ਪੱਧਰ ਤੇ, ਪਰ ਹੈਰਾਨੀ ਉਦੋਂ ਹੋਈ ਜਦੋਂ ਕਰੋੜਾਂ ਰੁਪਏ ਦਾ ਸਕੈਮ ਸਾਹਮਣੇ ਨਿਕਲ ਕੇ ਆ ਗਿਆ। home secretary punjab ਨੇ DGP ਨੂੰ ਆਰਡਰ ਦਿੱਤੇ ਨੇ, ਹੁਕਮ ਦਿੱਤੇ ਨੇ ਜਾਂਚ ਪੜਤਾਲ ਕਰਨ ਦੇ। ਇਸ ਮਸਲੇ ਨੂੰ ਲੈ ਕੇ ਜਿਹੜੇ ਪੈਰਵਾਈ ਲਗਾਤਾਰ ਕਰ ਰਹੇ ਨੇ ਕਾਫੀ ਸਾਲਾਂ ਤੋਂ, ਉਹ ਸਾਡੇ ਨਾਲ ਐਡਵੋਕੇਟ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਮੈਡਮ ਸਤਿੰਦਰ ਕੌਰ ਜੀ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਮੈਡਮ, ਸਭ ਤੋਂ ਪਹਿਲਾਂ ਤੇ ਤੁਹਾਡੇ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਪੰਜਾਬ 'ਚ ਮਾਈਨਿੰਗ ਦਾ ਮੁੱਦਾ ਜਦੋਂ ਵੀ ਉੱਠਿਆ, ਤੁਸੀਂ ਕਾਫੀ ਲੰਮੇ ਸਮੇਂ ਤੋਂ ਲੱਗੇ ਹੋਏ ਆ, ਅਸਲ ਦੇ ਵਿੱਚ ਨਿਕਲ ਕੇ ਆਇਆ ਪੂਰਾ ਸਕੈਮ ਕੀ ਹੈ?
ਇਹ ਸਕੈਮ ਇੱਕ ਨਾ ਜਾਲੀ ਵੈਬਸਾਈਟ ਹੈ ਮਾਈਨਿੰਗ ਕੰਟਰੈਕਟਰਸ ਦੀ।
ਜੀ ਜੀ
ਇਹ ਇਹ ਵਾਲਾ ਸਕੈਮ ਅੱਜ ਨਹੀਂ ਨਿਕਲਿਆ, ਅੱਜ ਤੇ ਹੁਣ ਇਹਨਾਂ ਨੇ ਐਡਮਿਟ ਕੀਤੇ ਹੈ ਫੈਕਟ, ਉਹ ਵੀ ਕਿਉਂਕਿ ਅਸੀਂ ਇੱਕ ਲੰਬੀ ਜੱਦੋ-ਜਹਿਦ ਕੀਤੀ ਹੈ ਇਹਦੇ ਵਿੱਚ। ਆ ਜਿਹੜਾ ਫਰੈਸ਼ ਮੈਟਰ ਸੀ, ਇਹਦੇ 'ਚ ਮੈਂ ਪਿਛਲੇ ਪੂਰੇ ਇੱਕ ਡੇਢ ਸਵਾ ਮਹੀਨੇ ਤੋਂ ਮੈਂ ਆਕੂਪਾਈਡ ਹਾਂ ਕਿ ਬਾਕੀ ਸਾਰੇ ਮੈਟਰ ਛੱਡ ਕੇ ਇਹਦੇ 'ਚ ਆਕੂਪਾਈਡ ਹਾਂ, ਤੇ ਜਾ ਕੇ ਬੜੀ ਮੁਸ਼ਕਲ ਨਾਲ ਜਦੋਂ ਕੋਰਟ ਨੇ ਇਹਨਾਂ ਦੇ ਉੱਤੇ ਬਹੁਤ ਸਖਤੀ ਕੀਤੀ, ਸਾਨੂੰ ਦੂਜੀ ਵਾਰ ਰਿਟ ਪਾਉਣੀ ਪੈ ਗਈ ਇਹਦੇ 'ਚ।
ਜੀ,
ਪਹਿਲੀ ਰਿਟ ਜਿਹੜੀ ਸੀਗੀ ਉਹ ਡਿਸਪੋਜ਼ ਆਫ ਕਰਵਾਤੀ ਗਈ ਤੇ ਸਾਨੂੰ ਇਹ ਕਰਤਾ ਵੀ ਸੀਐਮ ਪਾਓ ਇਹਦੇ ਵਿੱਚ ਦੀ। ਤੇ ਦੂਸਰੀ ਰਿਟ ਦੇ ਵਿੱਚ ਜਦੋਂ ਬਹੁਤ ਸਖਤੀ ਹੋਈ ਜੱਜ ਸਾਹਿਬ ਵੱਲੋਂ, ਆਨਰੇਬਲ ਕੋਰਟ ਵੱਲੋਂ, ਉਸ ਵੇਲੇ ਫਿਰ ਇਹ ਆਪਣੇ ਆਪ ਕਿਉਂਕਿ ਘਿਰ ਗਈ, mining department ਚਾਰੇ ਪਾਸਿਓਂ ਘਿਰ ਗਿਆ ਉਸ ਟਾਈਮ ਦੇ ਵਿੱਚ। ਉਦੋਂ ਇਹਨਾਂ ਨੇ ਆ ਹੁਣ ਮੈਂ ਅਸੀਂ ਕੱਲ੍ਹ ਦੀ ਖਬਰ ਦੇਖੀ ਹੈ ਕਿ ਖੁਦ ਲਿਖ ਕੇ ਦੇ ਦਿੱਤਾ ਵਾ ਡੀਜੀਪੀ ਸਾਹਿਬ ਨੂੰ ਕਿ ਜੀ ਸਾਡੇ ਸਕੈਮ ਹੋਇਆ, ਜਦ ਕਿ ਦੋ ਹਜ਼ਾਰ ਵੀਹ ਦੇ ਵਿੱਚ ਪਹਿਲਾਂ ਇਹ ਮੁੱਦਾ ਸੀ ਜਦੋਂ ਮੈਂ ਚੱਕਿਆ, ਉਦਣ ਵੀ ਇਹਨਾਂ ਨੂੰ ਜਿਹੜੀ ਬਾਰਡਰ ਮਾਈਨਿੰਗ ਵਾਲੀ ਰਿਟ ਚੱਲ ਰਹੀ ਹੈ ਨਾ, ਉਹਦੇ 'ਚ ਇਹਨਾਂ ਨੂੰ ਸਬੂਤ ਦਿੱਤੇ ਸੀ ਕਿ ਇੱਥੇ ਜਾਲੀ ਵੈਬਸਾਈਟ ਇਹਨਾਂ ਨੇ ਚਲਾਈ ਹੋਈ ਹੈ, ਉਹਦੇ ਵਿੱਚ ਟਰੱਕ ਦੀ ਨੰਬਰ ਪਿੱਛੋਂ ਕੁਝ ਹੋਰ ਆ ਰਿਹਾ, ਅੱਗਿਓਂ ਕੁਝ ਹੋਰ ਆ ਰਿਹਾ, ਵੀ ਇਹਦਾ ਕਰੋ। ਉਸ ਦਿਨ ਤੱਕ ਤਾਂ ਇਹਨਾਂ ਨੇ ਪਿਛਲੇ ਚਾਰ ਸਾਲਾਂ 'ਚ ਕੋਈ ਜਵਾਬ ਨਹੀਂ ਦਿੱਤਾ।
ਪਹਿਲਾਂ ਤਾਂ ਪੰਜਾਬ ਸਰਕਾਰ ਇਹ ਮੰਨ ਹੀ ਨਹੀਂ ਰਹੀ ਸੀ ਕਿ ਸਕੈਮ ਹੋ ਰਿਹਾ।
ਨਾ, ਕੋਈ ਬਿਲਕੁਲ ਵੀ ਨਹੀਂ ਮੰਨੀ ਪੰਜਾਬ ਸਰਕਾਰ, ਕਦੀ ਵੀ ਨਹੀਂ ਮੰਨੀ। ਈਵਨ ਆਪੋਜ਼ਿਟਲੀ ਇਹ ਆ ਵੀ ਮੇਰੇ ਕੋਲੇ ਤਾਂ ਉਹ ਵੀ ਕੇਸ ਆਏ ਹੈ ਕਿ ਜਿਹਦੇ ਵਿੱਚ ਦੀ ਡਰਾਈਵਰ ਜਾਂ ਜਿਹੜੇ ਵਹੀਕਲ ਦੇ ਓਨਰ ਸੀ, ਉਹਨਾਂ ਨੂੰ ਕਨਵਿਕਸ਼ਨ ਹੋ ਗਈ ਤੇ ਉਹਨਾਂ ਨੂੰ ਬੇਵਜ੍ਹਾ ਕਰਕੇ ਜਾਲੀ ਸਲਿੱਪ ਕਰਕੇ ਉਹਨਾਂ ਨੂੰ ਅੰਦਰ ਜੇਲ੍ਹ ਦੇ ਵਿੱਚ ਰਹਿਣਾ ਪਿਆ। ਮੇਰੇ ਕੋਲ ਕੇਸ ਹੈ, ਮੈਂ ਤੁਹਾਨੂੰ ਹੁਣ ਪ੍ਰੈਜ਼ੈਂਟਲੀ ਦਿਖਾ ਦਿੰਨੀ ਹੈ। ਫਿਰੋਜ਼ਪੁਰ ਦਾ ਕੇਸ ਹੈ, ਜੀਰੇ ਦਾ ਕੇਸ ਹੈ, ਜਿਹਦੇ 'ਚ ਇੱਕ ਡਰਾਈਵਰ ਨੂੰ ਤਿੰਨ ਮਹੀਨੇ ਦੀ ਨਜਾਇਜ਼ ਸਜ਼ਾ ਕੱਟਣੀ ਪਈ ਕਿ ਉਹਦੇ ਕੋਲ ਜਾਲੀ ਸਲਿੱਪ ਨਿਕਲੀ, ਸਲਿੱਪ ਤਾਂ ਮਾਈਨਿੰਗ ਕੰਟਰੈਕਟਰ ਨੇ ਦਿੱਤੀ ਸੀਗੀ, ਠੀਕ ਹੈ। ਤੇ ਇਹ ਕੇਸ ਮੈਂ ਇਹ ਇਸ ਟਾਈਮ ਤੇ ਜਿਹੜਾ ਹੁਣੇ ਫਰੈਸ਼ ਕੇਸ ਹੋਇਆ, ਇਹਦੇ 'ਚ ਇਸ ਤਰ੍ਹਾਂ ਹੋਇਆ ਕਿ ਇੱਕ ਐਫ ਆਈ ਆਰ ਹੋਈ ਹੈ ਲੜਕਿਆਂ ਤੇ। ਇਹ ਜਿਹੜੇ ਲੜਕਿਆਂ ਤੇ ਐਫ ਆਈ ਆਰ ਹੋਈ ਸੀ ਨਾ, ਉਹ ਲੜਕੇ ਮੇਰੇ ਕੋਲੇ ਨਵੰਬਰ 'ਚ ਆਏ ਸੀ ਇੱਕ ਰਿਟ ਰਿਟ ਦੇ ਮਸਲੇ 'ਚ ਕਿ ਉਹਨਾਂ ਦੀ ਉਹਨਾਂ ਦੇ ਪਿੰਡ ਦੀ ਜਿਹੜੀ ਨਾਲ ਦੇ ਪਿੰਡ ਦੀ ਪੰਚਾਇਤ ਸੀ, ਉੱਥੋਂ ਪੰਚਾਇਤੀ ਜ਼ਮੀਨ ਜਿਹੜੀ ਸੀਗੀ ਉਹ ਠੇਕੇਦਾਰਾਂ ਨੇ ਚੁੱਕ ਲਈ ਹੈ ਨਜਾਇਜ਼ ਤੌਰ ਤੇ, ਤੇ ਸੱਤਰ ਅੱਸੀ ਲੱਖ ਰੁਪਏ ਦਾ ਨੁਕਸਾਨ ਹੋਇਆ ਤੇ ਰਿਟ ਪਾਉਣੀ ਹੈ। ਮੈਂ ਉਹਨਾਂ ਨੂੰ ਕਿਹਾ ਜੀ ਕਾਗਜ਼ ਤੁਸੀਂ ਆਪਦੇ ਨਾ ਸਾਰੇ ਅਰੇਂਜ ਕਰਕੇ ਲੈ ਕੇ ਆਓ ਤੇ ਅਸੀਂ ਰਿਟ ਪਾ ਦਿੰਦੇ ਹਾਂ, ਬਾਕੀ ਰਿਪਰੈਜ਼ੈਂਟੇਸ਼ਨ ਇਹ ਸਭ ਲੈ ਕੇ ਆਓ। ਉਹ ਕਹਿੰਦੇ ਠੀਕ ਹੈ ਜੀ। ਮੀਨਵਾਈਲ ਕੀ ਹੋਇਆ ਕਿ ਉਹ ਸਰਪੰਚ ਨੂੰ, ਉਹ ਪਿੰਡ ਲੁਧਿਆਣੇ ਡਿਸਟ੍ਰਿਕਟ ਜਲੰਧਰ 'ਚ ਪੈਂਦਾ, ਬਘੇਲਾ ਪਿੰਡ ਹੈ, ਲੁਧਿਆਣੇ ਤੇ ਜਲੰਧਰ ਦੀ ਨਾ ਹੱਦ ਦੇ ਉੱਤੇ ਸਤਲੁਜ 'ਚ ਪਿੰਡ ਨੇ। ਅੱਛਾ, ਉਹ ਸਰਪੰਚ ਨੂੰ ਨੂੰ ਉਹਦੇ ਵਿੱਚ ਕੀ ਹੋਇਆ ਕਿ ਧਮਕੀ ਭਰੇ ਕਾਲ ਆ ਗਏ ਤੇ ਉਹਦੇ ਮੈਟਰ ਅੱਗੇ ਜਦੋਂ ਵਧਿਆ ਤੇ ਲੋਕਾਂ ਨੇ ਉੱਥੇ ਪ੍ਰੋਟੈਸਟ ਵੀ ਕੀਤਾ, ਇਹ ਪਟੀਸ਼ਨਰ ਨੇ ਵੀ ਪ੍ਰੋਟੈਸਟ ਕੀਤਾ। ਇਹ ਨੌ ਦਸੰਬਰ ਤੋਂ ਲੈ ਕੇ ਤੇਰਾਂ ਤਰੀਕ ਤੱਕ ਜਿਹੜਾ ਇਹ ਪ੍ਰੋਟੈਸਟ ਚੱਲਿਆ, ਠੀਕ ਹੈ। ਪ੍ਰੋਟੈਸਟ ਤੋਂ ਬਾਅਦ ਚੌਦਾਂ ਪੰਦਰਾਂ ਤਰੀਕ ਨੂੰ ਅਚਾਨਕ ਹੀ ਹੁਣ ਪੰਜਾਬ ਦਾ mining department ਇਹ ਦੇਵੇ ਰਿਪੋਰਟ, ਇਹਨਾਂ ਨੇ ਦਰਿਆ 'ਚ ਪਾਣੀ ਵਧਾਤਾ ਤੇ ਉਹ ਮੈਟਰ ਦੇ ਵਿੱਚ ਜਿੱਥੇ ਡੂੰਘੇ ਖੱਡੇ ਪਏ ਹੋਏ ਸੀ ਉਹਦੇ ਉੱਪਰ ਪਾਣੀ ਆ ਗਿਆ ਤੇ ਸਾਰਾ ਐਵੀਡੈਂਸ ਮਿਟਾ ਦਿੱਤਾ ਗਿਆ, ਠੀਕ ਹੈ। ਇਹਦੇ ਇਹ ਤੋਂ ਬਾਅਦ ਅਸੀਂ ਉਹ ਲੜਕਿਆਂ ਦੇ ਪਹਿਲਾਂ ਹੀ ਪਰਚਾ ਕਰਤਾ ਸੀ। ਵੈਸੇ ਉਨੱਤੀ ਤਰੀਕ ਨੂੰ ਉਹ ਲੜਕੇ ਜਿਹੜੇ ਉਰੇ ਆਏ ਸੀ ਉਹਨਾਂ ਦੇ ਪਰਚਾ ਕਰਤਾ ਇੱਕ ਝੂਠਾ, ਉਹਦੇ ਵਿੱਚੋਂ ਤਿੰਨ ਦੋ ਮੁੰਡਿਆਂ ਦੇ ਝੂਠਾ ਪਰਚਾ ਕਰਦਾ।
ਉਹ ਪਰਚੇ ਦਾ ਕਾਰਨ ਕੀ ਸੀ ਕਿ ਉਹਨਾਂ ਨੇ ਤੁਹਾਡੇ ਤੱਕ ਜਾਂ ਹਾਈ ਕੋਰਟ ਤੱਕ ਪਹੁੰਚ ਕੀਤੀ?
ਹਾਂ ਹਾਂਜੀ, ਉਹ ਪਰਚੇ ਦਾ ਇਹ ਕਾਰਨ ਸੀ ਕਿ ਉਹ ਹਾਈ ਕੋਰਟ ਕਿਉਂ ਆਏ, ਅਸੀਂ ਇਹਨਾਂ ਨੂੰ ਪਹਿਲਾਂ ਹੀ ਨੱਪ ਲਈਏ ਤਾਂ ਕਿ ਹਾਈ ਕੋਰਟ ਇਹ ਮੈਟਰ ਦੀ ਕੋਗਨੀਜੈਂਸ ਨਾ ਲੈ ਲਏ। ਉਹ ਪੰਚਾਇਤ ਦਾ ਮੈਟਰ ਸੀਗਾ। ਅੱਛਾ, ਲੜਕਿਆਂ ਤੇ ਐਫ ਆਈ ਆਰ ਹੋ ਗਈ, ਸਾਨੂੰ ਬਜਾਏ ਐਫ ਆਈ ਜਿਹੜਾ ਇਹ ਰਿਟ ਪਟੀਸ਼ਨ ਪਾਉਣ ਦੀ ਬਜਾਏ ਸਭ ਤੋਂ ਪਹਿਲਾਂ ਸਾਨੂੰ ਪਰਚੇ ਨੂੰ ਉਹਨੂੰ ਹੈਂਡਲ ਕਰਨਾ ਪਿਆ ਤੇ ਹਾਈ ਕੋਰਟ 'ਚ ਆ ਕੇ ਅਸੀਂ ਫੇਅਰ ਇਨਵੈਸਟੀਗੇਸ਼ਨ ਮੰਗੀ ਤੇ ਉਹਦੇ 'ਚ ਆਰਡਰ ਹੋਇਆ ਸਾਡਾ ਬਾਰਾਂ ਗਿਆਰਾਂ ਦਸੰਬਰ ਨੂੰ ਆਰਡਰ ਹੋਇਆ। There after ਕੀ ਹੈ ਕਿ ਦੁਬਾਰਾ ਇਹ ਲੜਕਿਆਂ ਨੇ ਇਨਵੈਸਟੀਗੇਸ਼ਨ ਇਹਨਾਂ ਨੇ ਉੱਥੇ ਜੁਆਇਨ ਕੀਤੀ ਤੇ ਇਹ ਤੋਂ ਬਾਅਦ ਇਹਨਾਂ ਦੀ ਇਨਕੁਆਇਰੀ ਉਹਦੇ 'ਚ ਚੱਲੀ। ਇਹਨਾਂ ਨੂੰ ਕਹਿੰਦੇ ਠੀਕ ਹੈ ਜੀ, ਤੁਸੀਂ ਬੇਕਸੂਰ ਪਾਏ ਜਾਂਦੇ ਹੋ। ਅਠਾਰਾਂ ਤਰੀਕ ਨੂੰ ਇਹਨਾਂ ਨੇ ਲੜਕਿਆਂ ਨੂੰ ਡਿਸਚਾਰਜ ਕਰਤਾ ਉਸ ਪਰਚੇ 'ਚੋਂ। ਅੱਛਾ, ਉਹ ਫਿਰ ਦੁਬਾਰਾ ਉਸ ਕਿਉਂਕਿ ਸਰ ਉਹ ਮੈਟਰ ਹਜੇ ਪੰਚਾਇਤ ਮੈਟਰ ਪੈਂਡਿੰਗ ਪਿਆ ਸੀ, ਉੱਨੀ ਤਰੀਕ ਨੂੰ ਆਏ ਇੱਥੇ, ਰਜਿਸਟਰੀ ਬੰਦ ਹੋ ਗਈ। ਰਜਿਸਟਰੀ ਨੇ ਦੁਬਾਰਾ ਅਸੀਂ ਰਿਟ ਪਾ ਨਹੀਂ ਸੀ ਸਕਦੇ ਕਿਉਂਕਿ ਰਜਿਸਟਰੀ ਬੰਦ ਹੋ ਗਈ। ਰਜਿਸਟਰੀ ਸੱਤ ਤਰੀਕ ਤੱਕ ਸਾਡੇ ਜਨਵਰੀ ਤੱਕ ਬੰਦ ਸੀ। ਤਿੰਨ ਤਰੀਕ ਨੂੰ ਇਹ ਇਹ ਲੜਕਿਆਂ ਇਹ ਲੜਕਿਆਂ ਨੂੰ ਦੇ ਉੱਤੇ ਇੱਕ ਫੇਰ ਹੋਰ ਪਰਚਾ ਹੋ ਜਾਂਦਾ। ਤਿੰਨ ਤਰੀਕ ਦਾ ਮਤਲਬ ਇਹਨਾਂ ਦੇ ਵਹੀਕਲ ਜਿਹੜੇ ਆ ਉਹ ਸੀਜ਼ ਕਰ ਲਏ ਜਾਂਦੇ ਆ ਤੇ ਛੇ ਤਰੀਕ ਨੂੰ ਪਰਚਾ ਹੋ ਜਾਂਦਾ। ਸੱਤ ਤਰੀਕ ਨੂੰ ਫੇਰ ਇਹ ਲੜਕੇ ਉਰੇ ਆ ਜਾਂਦੇ ਆ। ਇਹ ਕਹਿੰਦੇ ਜੀ ਵੀ ਆ ਸਾਨੂੰ ਤੇ ਪਤਾ ਨਹੀਂ ਵੀ ਸਾਡੇ ਉੱਤੇ ਇਹਨਾਂ ਨੇ ਕਾਹਤੋਂ ਦੁਬਾਰਾ ਪਰਚਾ ਦੇ ਦਿੱਤਾ। ਕਹਿੰਦੇ ਜੀ ਤੁਹਾਡੀ ਸਲਿੱਪ ਜਾਲੀ ਹੈ, ਅਸੀਂ ਤਾਂ ਸਾਰੀ ਪੇਮੈਂਟ ਜਿਹੜੀ ਹੈਗੀ ਗੂਗਲ ਪੇ ਕੀਤੀ ਹੈ, ਜੇ ਆਨਲਾਈਨ ਪੇਮੈਂਟ ਕਰਕੇ ਫਿਰ ਅਸੀਂ ਇਹਦੇ ਵਿੱਚ ਆਪਣੀਆਂ ਗੱਡੀਆਂ ਦੇ ਉੱਤੇ ਸੈਂਡ ਲੋਡ ਕੀਤੀ ਸੀ, ਜਿਹੜੀ ਕਿ ਉਹ ਪਿੱਟ ਸੀਗੀ, ਇਹ ਆਦਰਾਮਾਨ ਟੂ ਸੀਗੀ, ਠੀਕ ਹੈ। ਇਸ ਪਿੱਟ ਦੇ ਵਿੱਚ ਇਹ ਸੀਗਾ ਕਿ ਜਿਹੜਾ ਉੱਥੋਂ ਦਾ ਕੰਟਰੈਕਟਰ ਸੀ ਉਹਦੇ ਕੋਲੇ ਪ੍ਰੋਪਰ ਲਾਇਸੈਂਸ ਹੈਗਾ ਸੀਗਾ, ਠੀਕ ਹੈ, ਉਹਦੇ ਕੋਲੇ ਈਸੀ ਵੀ ਹੈਗੀ ਸੀ। ਇਹ ਲੜਕੇ ਉੱਥੋਂ ਆਪਦੇ ਵਹੀਕਲ ਭਰ ਰਹੇ ਸੀਗੇ। ਅੱਛਾ, ਇਹਨਾਂ ਦੇ ਪਰਚਾ ਹੋ ਗਿਆ। ਮੋਗੇ, ਹੈਰਾਨੀ ਵਾਲੀ ਵੀ ਉਦੋਂ ਗੱਲ ਸੀਗੀ ਕਿ ਮੋਗੇ ਡਿਸਟ੍ਰਿਕਟ ਦਾ ਜਿਹੜਾ ਮਾਈਨਿੰਗ ਅਫਸਰ ਹੈਗਾ ਉਹ ਪਰਚੀਆਂ ਫੜਦਾ ਤੇ ਜਲੰਧਰ ਪੁਲਿਸ ਜਿਹੜੀ ਆ ਉਹ ਪਰਚਾ ਦਿੰਦੀ ਪਈ ਆ। ਇਹਦੇ ਚ ਸੇਮ ਪੁਲਿਸ ਸਟੇਸ਼ਨ ਜਿਹੜਾ ਹੈਗਾ ਸ਼ਾਹਕੋਟ ਵਾਲਾ, ਉਹ ਇਹ ਲੜਕਿਆਂ ਦੇ ਉੱਤੇ ਐਫ ਆਈ ਆਰ ਕੱਟਦਾ ਪਿਆ। ਤੇ ਇਹ ਮੈਟਰ ਨੂੰ ਅਸੀਂ ਇੱਥੇ ਸੱਤ ਅੱਠ ਤਰੀਕ ਨੂੰ ਲਿਆ ਕੇ ਫੇਰ ਉਹਨਾਂ ਨੇ ਐਫੀਡੇਵਿਟ ਵਗੈਰਾ ਡਰਾਈਵਰਸ ਨੇ ਵੀ ਦਿੱਤੇ ਤੇ ਜਦੋਂ ਉਹਨਾਂ ਦੇ ਡਾਕੂਮੈਂਟਸ, ਮੈਂ ਕਿਹਾ ਵੀ ਬਾਕੀ ਦੀਆਂ ਪਰਚੀਆਂ ਲਿਆਓ ਤੁਸੀਂ ਜਿਹੜੀਆਂ ਤੁਹਾਡੇ ਕੋਲ ਹੋਰ ਪਈਆਂ। ਜਦੋਂ ਸਕੈ ਉਰੇ ਮੈਂ ਸਕੈਨ ਕੀਤੀਆਂ, ਕਿਉਂਕਿ ਮੈਨੂੰ ਇਹ ਮੈਟਰ ਦਾ ਪਤਾ ਸੀ, ਇਹ ਦੋ ਹਜ਼ਾਰ ਵੀਹ 'ਚ ਵੀ ਅਸੀਂ ਰਿਟ ਪਾਈ ਸੀ, ਸਾਨੂੰ ਇਹਦੇ ਬਾਰੇ ਜਾਣਕਾਰੀ ਸੀਗੀ ਵੀ ਇਹ ਕੰਮ ਚੱਲ ਰਿਹਾ।
ਇੱਕ ਤੇ ਚਲਾਕੀਆਂ ਬਹੁਤ ਜ਼ਿਆਦਾ ਇਹਦੇ ਵਿੱਚ ਕੇਸ 'ਚ ਨਜ਼ਰ ਆ ਰਹੀਆਂ ਨੇ।
ਹਾਂ,
ਜਿਹੜੀਆਂ ਜਾਲੀ ਵੈਬਸਾਈਟ ਬਣਾਈਆਂ ਗਈਆਂ ਉਹ ਕਿੰਨੀਆਂ ਨੇ ਤੇ ਉਹਦੇ ਵਿੱਚ ਬਣਾਉਣ ਵਾਲੇ ਕਿਹੜੇ ਕਿਹੜੇ ਨੇ?
ਉਹ ਹੁਣ ਜਾਲੀ ਵੈਬਸਾਈਟ ਦੇ ਵਿੱਚ ਦੇਖੋ ਆਏ ਆ ਵੀ ਇਹ ਸਾਈਬਰ ਕ੍ਰਾਈਮ ਦਾ ਮੈਟਰ ਹੁੰਦਾ।
ਹਾਂਜੀ।
ਜਦੋਂ ਉਹਦੀ ਕਿਊ ਆਰ ਕੋਡ ਚੈੱਕ ਕਰਿਆ ਤੇ ਉਹਦੇ ਵਿੱਚ ਪਿੱਛੋਂ ਜਿਹੜੀ ਸਾਈਟ ਸੀਗੀ ਉਹਦੇ ਵਿੱਚੋਂ ਜੀਓ ਵੀ ਉੱਡਿਆ ਹੋਇਆ ਸੀ।
ਹਾਂਜੀ।
ਉੱਥੋਂ ਮੈਟਰ ਦਾ ਪਰਦਾਫਾਸ਼ ਹੋਇਆ। ਪਾਉਣੀ ਤਾਂ ਅਸੀਂ ਪਟੀਸ਼ਨ ਹੋਰ ਸੀ, ਫਿਰ ਅਸੀਂ ਇਮੀਡੀਏਟਲੀ ਰਿਟ ਪਟੀਸ਼ਨ ਚ ਆਏ। ਇੱਕ ਹੋਰ ਜਿਹੜਾ ਜਿਹੜਾ ਪਟੀਸ਼ਨਰ ਨੇ ਦੋ ਹਜ਼ਾਰ ਵੀਹ ਚ ਰਿਟਾਂ ਪਾਈਆਂ ਸੀ ਨਾ, ਉਹਨੇ ਫਿਰ ਐਪਲੀਕੇਸ਼ਨ ਮੂਵ ਕਰਤੀ ਸਿੱਧੇ ਚੀਫ ਜਸਟਿਸ ਨੂੰ, ਕਿਉਂਕਿ ਸਾਨੂੰ ਪਤਾ ਲੱਗਿਆ ਜਿਹੜੀ ਇਹ ਵਾਲੀ ਕੰਪਨੀ ਸੀਗੀ ਉਹਦੇ ਕੋਲੇ ਸੱਤ ਤੋਂ ਅੱਠ ਮੇਨ ਇਸ ਵੇਲੇ ਉਹਦੀਆਂ ਮਾਈਨਿੰਗ ਦੀਆਂ ਪਿਟਸ ਚੱਲ ਰਹੀਆਂ ਸਾਰੇ ਪੰਜਾਬ ਦੇ ਵਿੱਚ ਤੇ ਕ੍ਰੈਸ਼ਰ ਵੀ ਚੱਲ ਰਹੇ ਆ।
ਅੱਛਾ।
ਤੇ ਉਹ ਹੈ ਵੀ ਤੁਸੀਂ ਕਹੋ ਕਿ ਕਾਫੀ ਪੋਟੈਂਸ਼ੀਅਲ ਜਿਹੜੇ ਨੇ ਉਹ ਠੇਕੇਦਾਰ ਨੇ। ਤੇ ਇਹ ਸਾਰਾ ਮੈਟਰ ਜਿਹੜਾ ਜਦੋਂ ਪਹਿਲੇ ਹੀ ਸਾਰਾ ਪਿਛਲਾ ਮੈਟਰ ਵੀ ਸਾਰਾ ਇਹਨਾਂ ਨੇ ਇਰੋਡ ਕਰਤਾ ਸੀ ਦੋ ਹਜ਼ਾਰ ਵੀਹ ਵਾਲਾ ਵੀ, ਤੇ ਇਹ ਵੀ ਸਾਨੂੰ ਪਤਾ ਸੀ ਕਿ ਇਰੋਡ ਹੋ ਜਾਣਾ। ਅਸੀਂ ਆਨਰੇਬਲ ਚੀਫ ਜਸਟਿਸ ਨੂੰ ਹੀ ਸਿਵਲ ਰਿਪਰੈਜ਼ੈਂਟੇਸ਼ਨ ਪਾਈ ਤੇ ਇੱਕ ਅਸੀਂ ਰਿਟ ਪਟੀਸ਼ਨ ਪਾਤੀ। ਰਿਟ ਪਟੀਸ਼ਨ ਇੱਥੇ ਸਾਡੀ ਚੌਦਾਂ ਕੇ ਪੰਦਰਾਂ, ਮੇਰੇ ਖਿਆਲ ਤੇਰਾਂ ਚੌਦਾਂ ਨੂੰ ਸਾਡੀ ਉਹ ਲਿਸਟ ਹੋਈ ਹੈ। ਲਿਸਟ ਹੋ ਕੇ ਉਦਣ ਵੀ ਸਟੇਟ ਆਫ ਪੰਜਾਬ ਇਹ ਗੱਲ ਕਹਿੰਦੀ ਹੈ ਤੇ mining department we, state of Punjab ਕਹਿੰਦੀ ਸਾਨੂੰ ਤਾਂ ਕੋਈ ਨੌਲੇਜ ਹੀ ਹੈ ਨਹੀਂਗੀ, ਪਰ ਜੇ ਇਹ ਮੈਟਰ ਪਰਟੇਨਸ ਟੂ ਹੈਗਾ ਟੂ ਟਵੰਟੀ ਟਵੰਟੀ ਵਾਲੇ ਨਾਲ ਤੇ ਇਹਨਾਂ ਨੂੰ ਤੁਸੀਂ ਦੂਸਰੇ ਬੈਂਚ ਕੋਲ ਭੇਜਤਾ ਜਾਂਦਾ। Then honourable chief justice ਦੀ ਕੋਰਟ ਦੇ ਬੈਂਚ ਕੋਲ ਮੈਟਰ ਭੇਜ ਦਿੱਤਾ ਜਾਂਦਾ। ਉੱਥੇ ਵੀ ਸਟੇਟ ਜਿਹੜੀ ਹੈਗੀ ਹੈ ਆਪਦਾ, ਉਦੋਂ ਵੀ ਡਿਪਾਰਟਮੈਂਟ ਵੀ ਉੱਥੇ ਨਾਲ ਸੀ। ਉਦੋਂ ਤਾਂ ਇਹਨਾਂ ਨੇ ਇਹ ਗੱਲ ਇਹ ਵੀ ਕੋਈ ਉੱਥੇ ਜਵਾਬ ਨਹੀਂ ਦਿੱਤਾ, ਕੁਝ ਬੋਲੇ ਨਹੀਂ। ਠੀਕ ਹੈ ਜੀ, ਕਹਿੰਦੇ ਪੁਰਾਣੇ ਮੈਟਰ ਨਾਲ ਰਿਲੇਟਡ ਹੈ, ਇਹਨੂੰ ਤੁਸੀਂ ਨਾ ਸੀਐਮ ਫਾਈਲ ਕਰ ਦਿਓ ਵਿੱਚ ਉਹਦੇ 'ਚ ਹੀ ਐਪਲੀਕੇਸ਼ਨ ਲਾ ਦਿਓ, ਫਰੈਸ਼ ਮੈਟਰ ਨਾ ਲਾਓ। ਅੱਛਾ, ਮੈਟਰ ਸਾਨੂੰ ਪਤਾ ਸੀ ਵੀ ਇਹ ਮੈਟਰ ਜੀ ਫਿਰ ਉਹ ਪੰਜ ਤਰੀਕ ਨੂੰ ਆ ਰਿਹਾ ਸੀ, ਪੰਜ ਫਰਵਰੀ ਨੂੰ। ਲੜਕੇ ਜਿਹੜੇ ਸੀ ਉਹਨਾਂ ਦੇ ਦਬਾਅ ਵਧਿਆ ਹੋਇਆ ਸੀ ਉਸ ਟਾਈਮ ਦੇ ਉੱਤੇ ਤੇ ਨਵੇਂ ਪਰਚੇ ਦਾ, ਤੇ ਇੱਕ ਇੱਕ ਇਹ ਸੀਗਾ ਕਿ ਵਿੱਚ ਦੀ ਡਿਪਾਰਟਮੈਂਟ ਦੀ ਕਹਿੰਦੇ ਸਾਈਟ ਵੀ ਬੰਦ ਰਹੀ ਆ। ਸਾਨੂੰ ਆਈ ਸੀਗਾ ਵੀ ਇਹ ਜਿਹੜੀ ਸਾਰਾ ਐਵੀਡੈਂਸ ਹੈ ਕਿਤੇ ਇਰੋਡ ਨਾ ਹੋ ਜੇ ਇਹਦੇ ਵਿੱਚ ਦੀ, ਪਹਿਲਾਂ ਵਾਂਗੂ ਸਾਰਾ ਮੈਟਰ ਰੋਲ ਗਦੋਲ ਜਿਵੇਂ ਕਹਿ ਲੈ ਜਾਂਦੇ ਨਾ ਪੰਜਾਬੀ 'ਚ ਆਪਾਂ, ਵੀ ਉਹ ਨਾ ਹੋ ਜੇ। ਫਿਰ ਅਸੀਂ ਇੱਕ ਹੋਰ ਰਿਟ ਪਾਈ, ਉਹ ਫਿਰ ਇਸ ਇਹ ਲੜਕਿਆਂ ਵੱਲੋਂ ਪਾਈ ਜਿਨ੍ਹਾਂ ਤੇ ਐਫ ਆਈ ਆਰ ਹੋਈ ਸੀਗੀ। ਫਿਰ ਉਹਦੇ 'ਚ ਕੋਰਟ ਨੇ ਸਖਤੀ ਨਾਲ ਨੋਟਿਸ ਲਿਆ ਤੇ ਕਿਹਾ ਕਿ ਉਨੱਤੀ ਤਰੀਕ ਨੂੰ ਇਹ ਲੱਗੀ ਸੀ, ਤੇ ਕਿਹਾ ਕਿ ਤੁਸੀਂ ਜੀ ਵੀ ਮੈਟਰ ਸੈਂਸਿਟਿਵ ਹੈ, ਇੰਨੇ ਕਰੋੜ ਦਾ ਇਹਦੇ 'ਚ ਘਪਲਾ ਹੈ, ਤੇ ਜੇ ਤੁਸੀਂ ਇਹਦੀ ਮੈਨੂੰ ਪੰਜ ਤਰੀਕ ਨੂੰ ਸਾਨੂੰ ਇਹਦੀ ਉਹ ਦਿਓ, ਸਾਨੂੰ ਜਵਾਬ ਦਿਓ। ਪੰਜ ਤਰੀਕ ਨੂੰ ਫਿਰ ਪੁਲਿਸ ਜਵਾਬ ਲੈ ਕੇ ਆਉਂਦੀ ਹੈ। ਉਦਣ ਕੁਛ ਨਹੀਂ ਦੱਸਦੇ ਇਹ ਵੀ ਹਾਂ ਵੀ ਜਾਲੀ ਵੈਬਸਾਈਟ ਹੈ ਜਾਂ ਨਹੀਂ ਹੈ, ਅਸੀਂ ਜੀ ਮੈਟਰ ਇਨਵੈਸਟੀਗੇਟ ਕਰ ਰਹੇ ਹਾਂ। ਅਸੀਂ ਬਈ ਵੀ ਅਸੀਂ ਪੂਰੇ ਇੱਕ ਮਹੀਨੇ ਤੋਂ ਜਦੋਂ ਤੁਹਾਡੇ ਕੋਲ ਇਹ ਮੈਟਰ ਹੈ, ਜਿਹੜੀ ਐਫ ਆਈ ਆਰ ਵੀ ਹੋਈ ਆ ਉਹਦੇ 'ਚ ਤਾਂ ਉਦੋਂ ਲਿਖਿਆ ਹੀ ਨਹੀਂ ਸੀ ਇਹਨਾਂ ਨੇ ਵੀ ਇਹਦੇ ਵਿੱਚ ਦੀ ਕੀ ਕਹਿੰਦੇ ਆ ਵੀ ਜਾਲੀ ਵੈਬਸਾਈਟ ਕਰਕੇ ਹੀ ਪਰਚੀਆਂ ਜਾਲੀ ਨੇ। ਠੀਕ ਹੈ, ਜਦੋਂ ਫੇਰ ਪੰਜ ਤਰੀਕ ਨੂੰ, ਪੰਜ ਫਰਵਰੀ ਨੂੰ ਮੈਟਰ ਹੀਅਰਿੰਗ ਤੇ ਆਂਦਾ, ਤੇ ਉਸ ਦਿਨ ਫੇਰ ਅਸੀਂ ਕੋਰਟ ਨੂੰ ਜਦੋਂ ਇਹ ਮੈਟਰ, ਕੋਰਟ ਨੇ ਫਿਰ ਸਖਤੀ ਕੀਤੀ, ਉਹ ਕਹਿੰਦੇ ਕਿ mining department ਨੂੰ ਕਿਹਾ ਕਿ ਜਾਂ ਤਾਂ ਤੁਸੀਂ ਵਿਦ ਇਨ ਥ੍ਰੀ ਡੇਜ਼ ਰਿਪਲਾਈ ਦਿਓ ਤੇ ਮੈਨੂੰ ਵੀ ਇੱਕ ਰਿਪਲਾਈ ਦੀ ਕਾਪੀ ਪਟੀਸ਼ਨਰ ਨੂੰ ਵੀ ਸੌਂਪੋ ਤੇ ਕੋਰਟ ਨੂੰ ਵੀ ਦਿਓ, ਤੇ ਨਹੀਂ ਤਾਂ ਫਿਰ ਵੀ ਤੁਹਾਡੇ ਤੇ ਸਖਤ ਕਾਰਵਾਈ ਕੀਤੀ ਜਾਊਗੀ। ਇਹ ਗੱਲ ਕੋਰਟ ਨੇ ਕਿਹਾ ਕਿ ਮੈਟਰ ਇੰਨਾ ਸੈਂਸਿਟਿਵ ਹੈ। ਅੱਛਾ, ਜਦੋਂ ਸਖਤੀ ਹੋਈ ਕੋਰਟ 'ਚ ਕਾਫੀ ਹੋਰ, ਮਤਲਬ ਕਿਉਂਕਿ ਅਸੀਂ ਉਹ ਔਨ the record ਨਹੀਂ ਹੁੰਦੀਆਂ, ਕਾਫੀ ਸਖਤੀ ਹੋਈ ਡਿਪਾਰਟਮੈਂਟ ਤੇ।
ਮਤਲਬ ਜ਼ੁਬਾਨੀ ਅਜਿਹੀਆਂ ਟਿੱਪਣੀਆਂ ਹੋਈਆਂ ਕਿ ਝਾੜ ਚੰਬ ਹੋਈ ਹੈ।
ਹਾਂ, ਝਾੜ ਚੰਬ ਬਹੁਤ ਹੋਈ ਜੀ ਕੋਰਟ 'ਚ, ਪੂਰੀ ਝਾੜ ਚੰਬ ਹੋਈ। ਪਟੀਸ਼ਨਰ ਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ, ਮੈਨੂੰ ਵੀ ਕੋਈ ਇੰਟਰਨੈਸ਼ਨਲ ਕਾਲ ਆਈ ਸੀ ਉਦੋਂ ਹੀ ਜਦੋਂ ਮੈਂ ਬਰੀਫ ਕਰ ਰਹੀ ਸੀ ਮੈਟਰ ਨੂੰ, ਤੇ ਮੈਂ ਜੱਜ ਸਾਹਿਬ ਨੂੰ ਇਹ ਗੱਲ ਦੱਸ ਦਿੱਤੀ ਉਸ ਵੇਲੇ ਕੋਰਟ 'ਚ ਵੀ ਮੈਂ ਮੈਂ ਫੋਨ ਫੋਨ ਤਾਂ ਨਹੀਂ ਮੈਂ ਚੱਕਿਆ, ਬਟ ਪਟੀਸ਼ਨਰ ਨੂੰ ਵੀ ਪੂਰਾ ਇਹ ਕੀ ਕਹਿੰਦੇ ਹੁੰਦੇ ਆ ਵੀ ਇਹ ਕਿਹਾ ਜਾ ਰਿਹਾ ਕਿ ਤੂੰ ਮੈਟਰ ਵੀ ਡਰਾ ਕਰ ਲੈ।
ਮਤਲਬ ਇੰਟਰਨੈਸ਼ਨਲ ਲੈਵਲ ਤੇ ਦਬਾਅ ਪਾਏ ਜਾ ਰਹੇ ਆ ਪਟੀਸ਼ਨਰ ਤੇ, ਤੁਹਾਡੇ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ।
ਧਮਕੀਆਂ ਦਿੱਤੀਆਂ ਸੀ। ਫਿਰ ਕੋਰਟ ਨੇ ਕਿਹਾ ਕਿ ਅਸੀਂ ਇਹ ਮੈਟਰ ਨੂੰ ਸੂ ਮੋਟੋ ਲੈ ਲਾਂਗੇ।
ਅਸੀਂ ਪਟੀਸ਼ਨਰ ਜਾਂ ਕਿਸੇ ਨੂੰ ਰੱਖਦੇ ਹੀ ਨਹੀਂ। ਕੋਰਟ ਨੇ ਇਹ ਵੀ ਕਿਹਾ ਕਿ ਮੈਂ ਮੈਂ ਜਿਹੜੀ ਹੈ ਕਾਫੀ ਦੇਰ ਤੋਂ ਇਹ ਮੈਟਰ ਮਤਲਬ ਡੀਲ ਕਰ ਰਹੇ ਹਾਂ ਤੇ ਅਸੀਂ ਇਹਨਾਂ ਨੂੰ ਡੇਲੀ ਦੇਖਦੇ ਹਾਂ ਇਹਨਾਂ ਦੇ ਮੈਟਰ 'ਚ, ਤੇ ਅਸੀਂ ਇੱਥੇ ਬੈਠੇ ਹਾਂ ਵੀ we are here to protect, ਕਿ ਅਸੀਂ ਮੈਟਰ ਨੂੰ ਸੂਮੋਟੋ ਲਵਾਂਗੇ, ਤੁਸੀਂ ਰਿਪਲਾਈ, ਤੁਸੀਂ ਆਪਦਾ ਜਵਾਬ ਦਿਓ ਕਿ ਨਾ ਦਿਓ। ਕੋਰਟ ਨੇ
ਇੰਨਾ ਕੁਝ ਹੋਣ ਦੇ ਬਾਵਜੂਦ mining department, ਪੰਜਾਬ ਸਰਕਾਰ, ਪੰਜਾਬ ਪੁਲਿਸ, ਇਹ ਸਾਰਾ ਜਿਨ੍ਹਾਂ ਦੀ ਜਵਾਬਦੇਹੀ ਬਣਦੀ ਸੀ, ਇਹਨਾਂ ਨੇ ਕੋਰਟ ਦੇ ਅੰਦਰ ਰਹਿ ਕੇ ਵੀ ਝੂਠ ਬੋਲਿਆ, ਗੁੰਮਰਾਹ ਕੀਤਾ।
ਗੁੰਮਰਾਹ ਉਸ ਵੇਲੇ ਤੱਕ ਇਹਨਾਂ ਦਾ ਪੂਰਾ ਜ਼ੋਰ ਇਹੀ ਲੱਗਿਆ ਖੜਾ ਸੀ ਕਿ ਅਸੀਂ ਇਹ ਮੈਟਰ ਨੂੰ ਦੁਬਾਰਾ ਇਰੋਡ ਕਰ ਦਈਏ, ਮੈਟਰ ਨੂੰ ਅਸੀਂ ਆਈਂ ਖਤਮ ਕਰ ਦਈਏ, ਰੋਲ ਦਈਏ ਮੈਟਰ ਨੂੰ, ਹਨਾ। ਤੇ ਫਿਰ ਜਦੋਂ ਹੁਣ ਇਹ ਘਿਰ ਗਏ, ਉਹਦੇ ਵਿੱਚ ਸਾਰਾ ਪਟੀਸ਼ਨ 'ਚ ਸਪੈਸ਼ਲੀ ਲਿਖਿਆ ਵੀ ਇਹ ਜਿਹੜੀ ਵੈਬਸਾਈਟ ਹੈ, ਕਿਉਂਕਿ ਇਹਨਾਂ ਦੂਜੇ ਤਾਂ ਇਹ ਐਵੀਡੈਂਸ ਜਿਹੜੇ ਉਹ ਮਿਟਾ ਦਿੰਦੇ, ਵੈਬਸਾਈਟ ਕਿਹੜੇ ਡੋਮੇਨ ਤੋਂ ਚੱਲ ਰਹੀ ਹੈ, ਕਦੋਂ ਤੋਂ ਚੱਲ ਰਹੀ ਹੈ, ਇਹ ਇਹਦੀ ਜਿਹੜੀ ਐਕਸੈਸ ਹੈਗੀ ਹੈ, ਪ੍ਰੋਗਰਾਮਰ ਕੌਣ ਹੈ, ਕਿਉਂਕਿ ਜਿਹੜੀ ਕੋਈ ਵੀ ਗਵਰਨਮੈਂਟ ਦੀ ਵੈਬਸਾਈਟ ਹੈ ਨਾ, ਉਹਦੇ 'ਚ ਪ੍ਰੋਗਰਾਮਰ ਜਿਹੜਾ, ਜਿਹੜੀ ਵੈਬਸਾਈਟ ਦੀ ਐਕਸੈਸ ਹੁੰਦੀ ਹੈ ਜਾਂ ਹੈਂਡਲ ਹੁੰਦਾ, ਤੁਸੀਂ ਕੋ ਇਹਦਾ ਪਾਸਵਰਡ ਹੁੰਦਾ, ਉਹ ਸੀਨੀਅਰ ਅਫੀਸ਼ੀਅਲਸ ਕੋਲ ਹੁੰਦਾ, ਉਹ ਜੂਨੀਅਰ ਅਫੀਸ਼ੀਅਲ ਕੋਲ ਨਹੀਂ ਹੁੰਦਾ। ਅੱਛਾ, ਕੋਈ ਵੀ ਗਵਰਨਮੈਂਟ ਦਾ ਪ੍ਰੋਗਰਾਮ ਚੱਲ ਰਿਹਾ ਜਾਂ ਐਨੀ ਪ੍ਰੋਗਰਾਮ ਵੈਬਸਾਈਟ ਚੱਲ ਰਹੀ ਹੈ ਨਾ, ਉਹਦੇ ਵਿੱਚ ਦੀ ਉਹਦੇ 'ਚ ਫਾਇਰ ਵਾਲਸ ਲੱਗੇ ਹੁੰਦੇ ਆ, ਅੱਗੇ ਸਿਕਿਉਰਿਟੀ ਵਾਲਸ ਲੱਗੇ ਆ, ਉਹਨੂੰ ਬਰੀਚ ਨਹੀਂ ਕੀਤਾ ਜਾ ਸਕਦਾ, ਠੀਕ ਹੈ। ਇਹ ਬਰੀਚ ਕਿਵੇਂ ਹੋਏ? ਕਿਉਂਕਿ ਇਹਦੇ 'ਚ ਹਾਇਰ ਅਫੀਸ਼ੀਅਲਸ ਦੀ ਇਨਵੋਲਵਮੈਂਟ ਸੀਗੀ, ਤਾਂ ਹੀ ਉਹ ਬਰੀਚ ਹੋਏ। ਫਿਰ ਇਹਨਾਂ ਨੇ ਕਿਉਂਕਿ ਆਪਦਾ ਆ ਹੁਣ ਜਿਹੜੀ ਆ ਰਿਪੋਰਟ ਅਸੀਂ ਕੱਲ੍ਹ ਨਿਊਜ਼ ਲੱਗੀ ਹੈ ਜਾਂ ਅੱਜ ਵੀ ਨਿਊਜ਼ ਲੱਗੀ ਹੈ ਅਖਬਾਰਾਂ 'ਚ ਕਿ ਸੈਕਟਰੀ ਖੁਦ ਕਹਿ ਰਿਹਾ, ਚੀਫ ਇੰਜੀਨੀਅਰ ਆਪ ਕਹਿ ਰਿਹਾ ਜੀ ਇਹ ਜਾਅਲੀ ਵੈਬਸਾਈਟ ਅਸੀਂ ਰਿਪੋਰਟ ਕਰ ਰਹੇ ਹਾਂ ਕਿ ਇਹਦੀ ਹਾਂ ਇਨਵੈਸਟੀਗੇਸ਼ਨ ਇਹਦੀ ਕੀਤੀ ਜਾਵੇ, ਜਦ ਕਿ ਕੋਰਟ ਦੇ ਵਿੱਚ ਸਾਡੀ ਨੈਕ ਟੂ ਨੈਕ ਫਾਈਟ ਹੋਣ ਦੇ ਬਾਅਦ ਜਦੋਂ ਇਹ ਘਿਰ ਗਏ, ਉਦੋਂ ਇਹ ਆਪਦੀ ਐਡਮਿਟ ਕਰਦੇ ਆ ਤਾਂ ਉਹ ਵੀ ਕਹਿ ਰਹੇ ਕਿ ਅਸੀਂ ਦੇਖ ਰਹੇ ਹਾਂ, ਜਦ ਕਿ ਕਿੰਨਾ ਇਹਨਾਂ ਨੇ ਝੂਠ ਬੋਲਿਆ। ਪਿਛਲੇ ਸਵਾ ਮਹੀਨੇ ਤੋਂ ਇਹਨਾਂ ਨੇ ਕੋਰਟਾਂ ਕੋਰਟਾਂ ਦੇ ਵਿੱਚ ਝੂਠ ਬੋਲਿਆ, ਦੋ ਮੈਟਰ ਲੱਗੇ। ਉਦੋਂ ਪਹਿਲਾਂ ਜੇ ਵੀਹ ਦੇ ਵਿੱਚ ਜਿਹੜੀ ਪਾਈ ਸੀ, ਉਹਦੇ 'ਚ ਅਜੇ ਤੱਕ ਜਵਾਬਦੇਹੀ ਕਿਉਂ ਨਹੀਂ ਹੋਈ? ਸੇਮ ਹੀ ਸੈਕਟਰੀ ਨੇ, ਸੇਮ ਹੀ ਚੀਫ ਇੰਜੀਨੀਅਰ ਆਏ ਆ, ਉਦੋਂ ਇਹਨਾਂ ਦਾ ਧਿਆਨ ਕਿਉਂ ਨਹੀਂ ਗਿਆ ਇਹਨਾਂ ਦੇ ਵਿੱਚ? ਇਹਨਾਂ ਨੂੰ ਇਹ ਪੁੱਛੋ।
ਇਹ ਇਨਵੈਸਟੀਗੇਸ਼ਨ ਤੇ ਹੁਣ ਕਰਨ ਨੂੰ ਤਿਆਰ ਹੋਏ ਆ ਜਦੋਂ ਪੂਰੀ ਤਰ੍ਹਾਂ ਤੁਸੀਂ ਘੇਰ ਲਿਆ, ਕਾਨੂੰਨ ਨੇ ਘੇਰ ਲਿਆ।
ਹਾਂ, ਕਾਨੂੰਨੀ ਤੌਰ ਤੇ ਘਿਰੇ
ਤੇ ਜੀ ਮੇਰਾ ਸਵਾਲ ਇਹ ਹੈ ਕਿ ਕਿੰਨੇ ਕੁ ਕਰੋੜ ਦਾ ਅੰਦਾਜ਼ਾ ਹੈ ਕਿ ਘਪਲਾ ਹੋ ਸਕਦਾ ਹੈ, ਕਿਉਂਕਿ ਆਮ ਤੌਰ ਤੇ ਮੰਨਿਆ ਜਾ ਰਿਹਾ ਅਨੁਮਾਨਿਤ ਸੌ ਕਰੋੜ ਦਾ ਘਪਲਾ ਹੈ।
ਨਹੀਂ। ਸੌ ਕਰੋੜ ਦਾ ਜਿਹੜਾ ਅਸੀਂ ਇਹ ਮੇਰੀ ਪਟੀਸ਼ਨ ਦੇ ਵਿੱਚ ਅਸੀਂ ਲਿਖਿਆ ਸੀ ਕਿ ਅਸੀਂ ਸੌ ਕਰੋੜ ਦਾ ਤਾਂ ਇੱਥੋਂ ਅੰਦਾਜ਼ਾ ਲਾਇਆ ਸੀ, ਜਿੱਦਣ ਤੱਕ ਪਟੀਸ਼ਨ ਆਪਾਂ ਫਾਈਲ ਕੀਤੀ ਨਾ, ਉਦੋਂ ਤੱਕ ਤੇ ਸਾਨੂੰ ਐਂ ਪਤਾ ਸੀ ਵੀ ਸ਼ਾਇਦ ਇਹ ਐਸੇ ਸਾਲ ਹੀ ਚੱਲੀ ਹੈ, ਵੀ ਇਹ ਥੋੜ੍ਹੀ ਦੇਰ ਹੀ ਪਿਟਸ ਚੱਲੀਆਂ, ਉਹਨਾਂ ਦੀ ਅਸੈਸਮੈਂਟ ਦੇ ਹਿਸਾਬ ਨਾਲ ਸੌ ਕਰੋੜ ਲਾਇਆ ਸੀ।
ਹਾਂਜੀ ਹਾਂਜੀ
ਬਟ ਹੁਣ ਜਦੋਂ ਇਹ ਪਤਾ ਲੱਗਿਆ ਕਿ ਇਹ ਤਾਂ ਦੋ ਹਜ਼ਾਰ ਬਾਈ ਤੋਂ ਹੀ ਤਕਰੀਬਨ ਇਹ ਜਿਹੜੀਆਂ ਪਿਟਸ ਚੱਲ ਰਹੀਆਂ ਸੀ ਇਸ ਕੰਪਨੀ ਦੀਆਂ। ਅੱਛਾ, ਹੁਣ ਇਹ ਖੁਦ ਡਿਪਾਰਟਮੈਂਟ ਐਡਮਿਟ ਕਰ ਗਿਆ ਹੈ ਕਿ ਇਹ ਦੋ ਹਜ਼ਾਰ ਵੀਹ ਤੋਂ ਚੱਲ ਰਿਹਾ, ਤੇ ਘਪਲਾ ਤਾਂ ਇਹ ਪਤਾ ਨਹੀਂ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਕਿੰਨੇ ਕਰੋੜ ਦਾ ਹੈ, ਮਤਲਬ ਇਹ ਇਸ ਮੈਗਨੀਟਿਊਡ ਵੈਰੀ ਹਾਈ ਹੈ। ਅਸੀਂ ਉਹਦੇ 'ਚ ਲਿਖਿਆ ਹੋਇਆ ਵੀ ਸੌ ਤਾਂ ਅਸੀਂ ਮਿਨੀਮਮ ਚੱਲ ਕੇ ਉਹ 'ਚ ਵੈਸੇ ਹੀ ਲਿਖਿਆ ਸੀ ਵੀ ਸੌ ਵੀ, ਤੇ ਬਾਕੀ ਜਿਹੜਾ ਇਹ ਹੈ ਕਿ ਕਿੱਥੋਂ ਤੱਕ ਜਾ ਸਕਦਾ, ਉਹ ਇਹਨਾਂ ਨੂੰ ਪਤਾ ਹੈ।
ਮਤਲਬ ਜਿਹੜਾ ਇਹ ਠੇਕੇਦਾਰ ਆ, ਜਿਹੜਾ ਸਭ ਕੁਝ ਕਰ ਰਿਹਾ, ਪਾਵਰਫੁਲ ਠੇਕੇਦਾਰ ਹੈ, ਇਹ ਸਿਰਫ aam aadmi party ਦੀ ਸਰਕਾਰ ਵਿੱਚ ਇੰਨਾ ਜ਼ਿਆਦਾ ਪਾਵਰਫੁਲ ਬਣਿਆ ਜਾਂ ਪਹਿਲਾਂ ਤੋਂ ਸਰਕਾਰਾਂ ਨਾਲ ਯਾਰੀਆਂ ਰਹੀਆਂ ਲੱਗਦੀਆਂ?
ਇਹ ਹੁਣ ਆਏ ਹੈ ਜੀ ਜੀ ਠੇਕੇਦਾਰ ਤਾਂ ਜਿਹੜਾ ਇੱਕ ਗਰੁੱਪ ਕੰਮ ਕਰ ਰਿਹਾ ਨਾ, ਉਹ ਸੇਮ ਹੀ ਹੈ, ਉਹੀ ਦੋ ਚਾਰ ਬੰਦੇ ਆ, ਉਹੀ ਕਰ ਰਹੇ ਆ। ਅੱਗੇ ਉਹ ਨਾ ਕੰਪਨੀ ਦਾ ਨਾਮ ਚੇਂਜ ਹੋ ਕਰ ਦਿੰਦੇ ਆ ਕਿ ਫੇਸ ਜਿਹੜਾ ਜਿਹਦੇ ਨਾਮ ਤੇ ਕੰਪਨੀ ਖੜੀ ਕਰਦੇ ਆ ਨਾ, ਉਹ ਫੇਸ ਚੇਂਜ ਕਰ ਦਿੰਦੇ ਆ। ਅੱਗੇ ਉਹਨਾਂ ਦਾ ਕੋਈ ਨਾ ਕੋਈ ਇੰਚਾਰਜ ਜਾਂ ਕਰਿੰਦਾ ਹੁੰਦਾ ਜਿਹਦੇ ਨਾਂ ਤੇ ਇਹ ਕੰਪਨੀ ਲੈਂਦੇ ਆ। ਪਿੱਛੇ ਜਿਹੜੇ back curtain, behind the curtain ਜਿਹੜੇ ਆ, ਉਹ ਆਪਾਂ ਇਹਦੇ 'ਚ ਵੀ ਕਿਹਾ ਉਹ ਕੋਈ ਹੋਰ ਨੇ। ਉਹ ਨਿਕਲ ਵੀ ਆਉਣੇ ਆ ਕੰਪਨੀ ਦੇ ਸਾਰੇ ਜਿਹੜੇ ਅਕਾਊਂਟਸ ਨੇ, ਬੈਂਕ ਅਕਾਊਂਟ ਹੈਗੇ ਆ, ਉਹ ਨਾਲ ਇੰਟਰਕਨੈਕਟਡ ਹੈ ਤੇ ਅੱਜ ਦੀ ਡੇਟ ਦੇ ਵਿੱਚ ਉਹਦੇ ਵਿੱਚੋਂ ਇਹ ਬਾਹਰ ਨਹੀਂ ਨਿਕਲ ਸਕਦੇ, ਠੀਕ ਹੈ। ਉਸ ਟਾਈਮ ਤੇ ਜਿਹੜੀ ਅਸੀਂ ਕੰਪਨੀ ਗਈ ਸੀ, ਉਹ ਹਾਂ ਉਹ ਕੰਪਨੀ ਦਾ ਦੀ ਜਿਹੜੀ ਸੀਗੀ ਨਾਮ ਹੋਰ ਸੀਗਾ, ਉਹਦੇ 'ਚ ਇੱਕ ਪ੍ਰਾਈਮ ਕੰਪਨੀ ਸੀ, ਚਲੋ ਉਹਦੇ ਤੇ ਵੀ ਇੱਕ ਪਰਚਾ ਹੋਇਆ ਹੋਇਆ ਤੇ ਉਹ ਸੀਗੀ ਮੋਗੇ ਵਾਲੀ ਸਾਈਡ ਦੇ ਵਿੱਚ। ਦੂਜੀ ਜਿਹੜੀ ਕੰਪਨੀ ਸੀਗੀ ਉਹ ਉਹ ਇੱਕ ਹੋਰ ਕੰਪਨੀ ਸੀ ਜਿਹੜੀ ਅੰਮ੍ਰਿਤਸਰ ਵਾਲੀ ਸਾਈਡ 'ਚ ਸੀਗੀ, ਠੀਕ ਹੈ। ਅੱਛਾ, ਉਹ ਦੋ ਅਲੱਗ-ਅਲੱਗ ਕੰਪਨੀਆਂ ਸੀਗੀਆਂ। ਇਹ ਹੁਣ ਜਿਹੜੀ ਕੰਪਨੀ ਹੈ ਇਹ ਤੀਸਰੀ ਕੰਪਨੀ ਹੈ, ਬਟ ਇਹ ਸਿਰਫ ਨਾਮ ਹੀ ਚੇਂਜ ਹੋਇਆ, ਪਰਸਨ ਸਾਰੇ ਉਹੀ ਦੇ ਉਹੀ ਹੈ। ਜੇ ਸਾਈਟ ਉਹੀ ਹੈ, it mean person ਵੀ ਉਹੀ ਹੈ, ਕਿਉਂਕਿ ਜੇ ਪਰਸਨ ਨਵੇਂ ਹੁੰਦੇ ਨਾ ਇਹਦੇ ਵਿੱਚ ਦੀ, ਤੁਸੀਂ ਕਹੋ ਕਿ ਕੰਟਰੈਕਟਰ ਇਹਦੇ 'ਚ ਨਵੇਂ ਹੁੰਦੇ, ਤਾਂ ਫਿਰ ਉਹ ਸਾਈ ਉਹ ਜਿਹੜਾ ਡੋਮੇ ਜਿਹੜੀ ਸਾਈਟ ਸੀਗੀ ਨਾ ਉਹਨੂੰ ਚੇਂਜ ਕਰਦੇ, ਮਤਲਬ ਉਹਦਾ ਡੋਮੇਨ ਚੇਂਜ ਹੁੰਦਾ। ਚੀਫ ਇੰਜੀਨੀਅਰ ਨੇ ਆਪ ਉਹ ਜਿਹੜੀ ਨਿਊਜ਼ ਅਸੀਂ ਪੜ੍ਹੀ ਉਹਦੇ 'ਚ ਮੰਨਿਆ ਕਿ ਡੋਮੇਨ ਇਹਨਾਂ ਨੇ ਦੋ ਹਜ਼ਾਰ ਮਈ ਦੋ ਹਜ਼ਾਰ ਵੀਹ ਦੇ ਵਿੱਚ ਇਹ ਜਿਹੜੀ ਚਲਾਈ ਹੈ, ਉਦੋਂ ਬਾਅਦ ਰਜਿਸਟਰ ਇਹ ਬਾਈ 'ਚ ਹੁੰਦੀ ਪਈ ਹੈ, ਉਹ ਆਪ ਸਰਕਾਰ 'ਚ ਰਜਿਸਟਰ ਹੋਈ ਹੈ ਤੇ ਇਹ ਐਕਸਪਾਇਰ ਹੋ ਰਹੀ ਹੈ ਨੈਕਸਟ ਐਸੇ ਸਾਲ ਦੇ ਵਿੱਚ ਜਿਹੜਾ ਇਹਨਾਂ ਦਾ ਡੋਮੇਨ ਹੈਗਾ ਉਹ ਐਕਸਪਾਇਰ ਹੋ ਜਾਣਾ ਹੈ, ਹਨਾ। ਐਜ਼ ਪਰ ਨਿਊਜ਼ ਦੇ ਵਿੱਚ ਮੈਂ ਨਿਊਜ਼ ਦੀ ਜਿਹੜੀ ਆਪਦੀ mining department ਦੀ ਦਿੱਤੀ ਹੋਈ ਨਿਊਜ਼ ਹੈ ਨਾ, ਉਹਦੇ ਵਿੱਚ ਹੀ ਲਿਖਿਆ ਹੋਇਆ ਕਿ ਐਸੇ ਸਾਲ ਇਹ ਐਕਸਪਾਇਰ ਹੋਣ ਜਾ ਰਹੀ ਹੈ। ਤੇ ਹੁਣ ਇਹਦਾ ਹੁਣ ਵੀ ਮੈਨੂੰ ਤਾਂ ਸਾਨੂੰ ਤਾਂ ਹੀ ਲੱਗਦਾ, ਅਸੀਂ ਤਾਂ ਇਹੀ ਮੰਗਾਂਗੇ ਵੀ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਇਹ ਕੋਈ ਸੈਂਟਰਲਾਈਜ਼ ਏਜੰਸੀ ਤੋਂ ਹੋਣੀ ਚਾਹੀਦੀ ਹੈ, ਕਿ ਹੁਣ ਤਾਂ ਪਿਛਲੇ ਲਗਾਤਾਰ ਦੋ ਸਾਲ ਤੋਂ ਇਹਨਾਂ ਕੋਲੇ ਹੀ ਸੀ ਤੇ ਚੱਲ ਰਹੀ ਸੀ, ਤੇ ਉਦਣ ਇਹ ਕਿਵੇਂ ਦਾਅਵੇ ਕਰ ਰਹੇ ਸੀਗੇ ਨਾ ਇਹਨਾਂ ਨੇ ਉਹਦੇ ਵਿੱਚ ਦੀ ਉਦਣ ਐ ਸਾਨੂੰ ਇਹਨਾਂ ਨੇ ਬੜਾ ਖੱਜਲ ਕਰਿਆ। ਜਿੰਨੀਆਂ ਰਿਟਾਂ 'ਚ ਅਸੀਂ ਆ ਕੇ ਉੱਥੇ ਕੋਰਟ 'ਚ ਬੋਲਦੇ ਹਾਂ ਜੀ ਆਹ ਸਬੂਤ ਹੈ ਜੀ, ਆਹ ਸਬੂਤ ਹੈ, ਅੱਗੇ ਉਹ ਕਹਿ ਦਿੰਦੇ ਨਹੀਂ ਜੀ ਇਹ ਤਾਂ ਝੂਠ ਬੋਲਦੇ ਹੈਗੇ ਆ। ਤੇ ਹੁਣ ਕਿੱਥੋਂ ਇਹਨਾਂ ਦਾ ਨਿਕਲਿਆ ਆ ਸਾਰਾ ਦਾ ਸਾਰਾ? ਹੁਣ ਸੈਲਫ ਇਹਨਾਂ ਨੇ ਐਡਮਿਟ ਕੀਤੇ ਫੈਕਟ ਜਦੋਂ ਕੋਰਟ 'ਚ ਕਰ ਗਏ।
ਮਤਲਬ ਹੁਣ ਜਿਹੜੀ ਹੋਮ ਸੈਕਟਰੀ ਤੋਂ DGP ਨੂੰ ਲੈਟਰ ਗਈ ਹੈ ਕਿ ਇਹਦੀ ਸਾਈਬਰ ਸੈੱਲ ਤੋਂ ਜਾਂ ਉਹਨਾਂ ਤੋਂ ਇੱਕ ਵਿੰਗ ਤੋਂ ਜਾਂਚ ਕਰਾਈ ਜਾਵੇ, ਉਹਦੇ ਤੇ ਤੁਹਾਨੂੰ ਭਰੋਸਾ ਘੱਟ ਹੈ ਤਾਂ ਕਹਿ ਰਹੇ ਹੋ ਕਿ ਸੈਂਟਰਲ ਏਜੰਸੀ ਤੋਂ ਜਾਂਚ ਹੋਣੀ ਚਾਹੀਦੀ?
ਹਾਂ ਬਿਲਕੁਲ, ਇਹ ਤਾਂ ਘੱਟ ਹੀ ਹੈ, ਕਿਉਂਕਿ ਜੇ ਉਹ ਤਾਂ ਅਵਰਮੈਂਟ ਜਿਹੜੀ ਇਹਨੇ ਸੌ ਕਰੋੜ ਕਹੀ, ਉਹ ਸਾਡੀ ਰਿਟ ਪਟੀਸ਼ਨ 'ਚ ਹੀ ਲਿਖਿਆ ਹੋਇਆ ਨਾ, ਅਸੀਂ ਸੌ ਕਰੋੜ ਮੰਗ ਕਿਹਾ ਸੀ, ਤੇ ਉਹ ਘਪਲਾ ਤਾਂ ਕੁਝ ਬਹੁਤ ਜ਼ਿਆਦਾ ਵੱਡਾ ਤੇ ਕੋਰਟ ਦੀ ਮੋਨੀਟਰਿੰਗ ਹੋਣੀ ਚਾਹੀਦੀ ਹੈ ਇਹਦੇ 'ਚ। ਤੇ ਦੇਖੋ ਪਬਲਿਕ ਸਟੇਟ ਆਫ ਪੰਜਾਬ ਦਾ ਜਿਹੜਾ ਰੈਵਨਿਊ ਹੈਗਾ ਉਹ ਲਾਸ ਹੋਇਆ ਹੈ ਨਾ, ਕਿੰਨੇ ਕਿੰਨੇ ਇੱਕ ਹਜ਼ਾਰ ਕਰੋੜ ਦਾ ਹੋਇਆ, ਦੋ ਹਜ਼ਾਰ ਕਰੋੜ ਦਾ ਹੋਇਆ, ਪੰਜ ਹਜ਼ਾਰ ਕਰੋੜ ਦਾ ਹੋਇਆ, ਕਿੰਨਾ ਹੋਇਆ, ਠੀਕ ਹੈ, ਉਹ ਸਾਰਾ ਸਟੇਟ ਨੂੰ ਵਾਪਸ ਆਉਣਾ ਚਾਹੀਦਾ, ਠੀਕ ਹੈ। ਇਹਦੇ 'ਚ ਮੁੱਦਾ ਮੇਨ ਹੈ ਕਿ ਆਪਣੀ ਸਾਰੀ ਜਨਤਾ ਦਾ ਮੁੱਦਾ ਹੈ ਕਿ ਇੱਕ ਪਾਸੇ ਸਰਕਾਰ ਦੇ ਪੈਸੇ ਹੈ ਜਿਹੜੇ ਤੁਸੀਂ ਸਾਰਿਆਂ ਨੇ ਰਲ ਕੇ ਖਾ ਲਏ, ਠੀਕ ਹੈ, ਉਹ ਵਾਪਸ ਦਿਓ, ਉਹ ਪੈਸੇ ਵਾਪਸ ਕਰੋ।
ਮਤਲਬ ਇਹ ਕਿਹਾ ਜਾ ਸਕਦਾ,
ਹੈ
ਇਹ ਆਮ ਸ਼ਬਦਾਂ 'ਚ ਕਿਹਾ ਜਾ ਸਕਦਾ ਜਿਹੜਾ ਵੀਹ ਹਜ਼ਾਰ ਕਰੋੜ ਰੁਪਈਆ ਰੈਵਨਿਊ ਇਕੱਠਾ ਕਰਨ ਦੀ ਗੱਲ ਹੋਈ ਸੀ, ਇਹ ਉਹੀ ਪੈਸੇ ਜਾ ਰਹੇ ਆ ਨਿੱਜੀ ਜੇਬਾਂ 'ਚ।
ਇਹ ਉਹੀ ਪੈਸੇ ਜਾ ਰਹੇ ਆ ਜੀ ਜਿਹੜਾ ਉਹਨਾਂ ਨੇ ਕਿਹਾ ਵੀ ਵੀਹ ਹਜ਼ਾਰ ਕਰੋੜ ਦੀ ਪਹਿਲਾਂ ਜਦੋਂ ਕਿਹਾ ਸੀ ਨਾ ਕਿ ਅਸੀਂ ਪੰਜਾਬ 'ਚ ਮਾਈਨਿੰਗ ਤੋਂ ਲੈ ਕੇ ਆਵਾਂਗੇ, ਹੁਣ ਐਂ ਦੱਸੋ ਵੀ ਇਹ ਕਿੰਨੇ ਹਜ਼ਾਰ ਕਰੋੜ ਦਾ ਸਕੈਮ ਹੈਗਾ ਤੇ ਇਹ ਜਿਹੜਾ ਰੈਵਨਿਊ ਹੈ ਇਹ ਸਟੇਟ ਆਫ ਪੰਜਾਬ ਨੂੰ ਵਾਪਿਸ ਆਊਗਾ ਕਿ ਨਹੀਂ ਆਊਗਾ? ਇੱਕ ਪਾਸੇ ਤਾਂ ਸਾਡੇ ਕੋਲੇ ਪੈਸੇ ਹੈ ਨਹੀਂ, ਕੰਟਰੈਕਟ ਬੇਸ ਦੇ ਉੱਤੇ ਜਿਹੜੇ ਇੰਨਾ ਪੰਜਾਬ ਦਾ ਜਿਹੜਾ ਇੰਪਲੋਈ ਕੰਮ ਕਰ ਰਿਹਾ, ਇਹਨਾਂ ਨੂੰ ਦਸ ਦਸ ਬਾਰਾਂ ਬਾਰਾਂ ਹਜ਼ਾਰ ਡਰਾਈਵਰ ਹੈ, ਕੰਡਕਟਰ ਹੈ, ਹੋਰ ਕੋਈ ਆਸ਼ਾ ਵਰਕਰ ਹੈ, ਇਹ ਉਹਨਾਂ ਦੀਆਂ ਤਨਖਾਹਾਂ ਰੁਕੀਆਂ ਰਹਿੰਦੀਆਂ ਹਨਾ, ਉਹਨਾਂ ਨੂੰ ਤਨਖਾਹਾਂ ਨਹੀਂ ਦਿੰਦੇ ਪੰਜਾਬ ਸਰਕਾਰ, ਕਹਿੰਦੇ ਸਾਡੇ ਕੋਲੇ ਪੈਸੇ ਹੈ ਨਹੀਂ। ਤੇ ਦੂਜੇ ਪਾਸੇ ਤੁਸੀਂ ਆਪ ਤੁਹਾਡਾ ਰੈਵਨਿਊ ਤੁਸੀਂ ਆਪ ਹੀ ਉਹਨਾਂ ਨੂੰ ਲੀਵੇ ਦਿੱਤਾ ਹੋਇਆ ਕਿ ਉਹ ਲੁੱਟ ਕੇ ਲੈ ਜਾਓ, ਜਿਹੜਾ ਜਿਹੜਾ ਰੈਵਨਿਊ ਆਉਣਾ ਹੈਗਾ ਉਹ ਉਹਦੇ ਵਾਸਤੇ ਤੁਸੀਂ ਫਲੱਡ ਗੇਟ ਦੂਜੇ ਪਾਸੇ ਨੂੰ ਚੈਨਲ ਖੋਲ੍ਹੇ ਹੋਏ ਆ। ਤੇ ਅਸੀਂ ਕਿ ਵਿੱਚ ਇਹ ਵੀ ਮੈਂ ਮੰਗਿਆ ਕਿ ਸਾਰਾ ਰੈਵਨਿਊ ਵਾਪਸ ਲਿਆਓ, ਸਰਕਾਰ ਦੇ ਖਜ਼ਾਨੇ 'ਚ ਪਾਓ, ਤਾਂ ਕਿ ਜਿਹੜਾ ਸਰਕਾਰ ਦਾ ਜਿਹੜਾ ਥੋੜ੍ਹਾ ਕਰਜ਼ਾ ਹੈਗਾ ਉਹ ਘਟੇ ਤੇ ਇਹ ਸਾਡੀ ਸਰਕਾਰ ਦੀ ਆਪਣੀ ਜਿਹੜੀ ਮੈਨੇਜਮੈਂਟ ਹੈ, ਇੱਥੋਂ ਦੇ ਲੋਕਾਂ ਨੂੰ ਤਨਖਾਹ ਦੇਣੀ ਹੈ ਜਾਂ ਆਪਣਾ ਐਡਮਿਨਿਸਟ੍ਰੇਸ਼ਨ ਹੈਗਾ ਉਹ ਚੱਲਦਾ ਹੋ ਜਾਏ। ਇਹ ਚੀਜ਼ਾਂ ਮੈਂ ਮੰਗੀਆਂ ਕਿਉਂਕਿ ਇਹ ਜਨਹਿਤ ਦੀਆਂ ਚੀਜ਼ਾਂ ਨੇ, ਇਹ ਸਾਡਾ ਆਪਦਾ ਲੋਕਾਂ ਦਾ ਸਾਰਾ ਪੈਸਾ ਹੈ, ਸਟੇਟ ਦਾ ਪੈਸਾ ਹੈ। ਜੇ ਰੇਤ ਵੀ ਹੈ ਉਹ ਇਸ ਸਟੇਟ ਦੀ ਹੈ, ਸਟੇਟ ਗਵਰਨਮੈਂਟ ਆਫ ਇੰਡੀਆ ਦੀ, ਕਿਉਂਕਿ ਸੈਂਟਰ ਗਵਰਨਮੈਂਟ ਜਿਹੜੀ ਹੈ ਉਹ ਇਹਦੀ ਓਨਰ ਹੁੰਦੀ ਹੈ ਦਰਿਆ ਦੀ, ਠੀਕ ਹੈ। Union of India Ministry of Environment and Forest ਹੈ ਜਿਹੜੀ, ਉਹ ਓਨਰਸ਼ਿਪ ਹੁੰਦੀ ਹੈ ਉਹਦੀ ਹਰ ਦਰਿਆ ਦੀ, ਉਹਦੀ ਰੇਤਾ ਜਿਹੜੀ ਹੈ ਉਹ ਉਹਦੀ ਓਨਰਸ਼ਿਪ ਯੂਨੀਅਨ ਦੀ ਹੈ, ਠੀਕ ਹੈ। ਸਟੇਟ ਨੂੰ ਪਾਵਰਸ ਡੈਲੀਗੇਟ ਕੀਤੀਆਂ ਗਈਆਂ ਇਹਦੇ ਵਿੱਚ ਦੀ, ਤੇ ਜਿੰਨਾ ਪੈਸਾ ਹੈ ਉਹ ਸਰਕਾਰ ਦਾ ਖੁਦ ਦਾ ਪੈਸਾ ਹੈ, ਠੀਕ ਹੈ। ਉਹ ਜਿਹੜਾ ਕਿ ਵੀ ਕੰਟਰੈਕਟਰ ਹੈ ਉਹਦੀ ਉਹਦੀ ਤਾਂ ਲੇਬਰ ਲੱਗੀ ਹੈ ਉਹਦੇ ਵਿੱਚ ਦੀ, ਜਾਂ ਵਾਹੀਕਲਸ ਦੇ ਜਿੰਨਾ ਖਰਚਾ ਉਹ ਹੋਇਆ, ਜਾਂ ਵਿੱਚ ਦੀ ਜਿਹੜੇ ਕਿਸੇ ਫਾਰਮਰਸ ਹੈ ਉਹਨਾਂ ਦੀ ਜਿੱਥੇ ਜ਼ਮੀਨ ਗਈ ਆ ਉਹਨਾਂ ਦਾ, ਬਾਕੀ ਸਾਰਾ ਪੈਸਾ ਜਿਹੜਾ ਸਰਕਾਰ ਦਾ ਆਪਦਾ ਪੈਸਾ, ਪਬਲਿਕ ਦਾ ਪੈਸਾ, ਸਾਡੇ ਲੋਕਾਂ ਦਾ ਸਾਰਿਆਂ ਦਾ ਪੈਸਾ, ਟੈਕਸ ਪੇਅਰਸ ਦਾ ਪੈਸਾ, ਤੇ ਇਹ ਵਾਪਸ ਆਉਣਾ ਚਾਹੀਦਾ, ਇਹ ਅਸੀਂ ਮੰਗ ਕਰਦੇ ਹਾਂ ਹਾਂਜੀ।
ਜੀ। ਬਹੁਤ ਸ਼ੁਕਰੀਆ। ਤਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੇ ਨਜਾਇਜ਼ ਮਾਈਨਿੰਗ ਕਰਨ ਵਾਲੇ ਹੁਣ ਕਸੂਤੀ ਤਰ੍ਹਾਂ ਫਸ ਚੁੱਕੇ ਨੇ। ਪਹਿਲਾਂ ਜਿਹੜੀ ਸਰਕਾਰ ਤੇ mining department ਮੰਨਣ ਨੂੰ ਤਿਆਰ ਨਹੀਂ ਸੀ ਤੇ ਹੁਣ ਉਹਨਾਂ ਨੇ ਇਨਵੈਸਟੀਗੇਸ਼ਨ ਕਰਨ ਦੇ ਲਈ ਮਾਮਲਾ ਦੇ ਦਿੱਤਾ ਹੈ। ਤਾਂ ਐਡਵੋਕੇਟ ਦੀ ਜ਼ੁਬਾਨੀ ਅਸੀਂ ਸੁਣਿਆ ਕਿ ਕਿਵੇਂ ਪਟੀਸ਼ਨਰ ਔਖੇ ਹੋ ਕੇ ਜਿਨ੍ਹਾਂ ਤੇ ਦਬਾਅ ਪਾਏ ਗਏ, ਪਰਚੇ ਪਾਏ ਗਏ, ਇੱਥੋਂ ਤੱਕ ਕਿ ਐਡਵੋਕੇਟ ਨੂੰ ਵੀ ਇੰਟਰਨੈਸ਼ਨਲੀ ਜਿਹੜੀਆਂ ਕਾਲਾਂ ਆ ਰਹੀਆਂ ਨੇ, ਥ੍ਰੈਟ ਆ ਰਹੇ ਨੇ, ਧਮਕਾਇਆ ਜਾ ਰਿਹਾ। ਔਰ ਇਸ ਦੇ ਨਾਲ ਹੀ ਜੇਕਰ ਇਸ ਮਸਲੇ ਦੇ ਵਿੱਚ ਇਨਵੈਸਟੀਗੇਸ਼ਨ ਪੂਰੀ ਨਿਰਪੱਖਤਾ ਨਾਲ ਹੁੰਦੀ ਹੈ ਤੇ ਕਾਫੀ ਕੁਝ ਉਜਾਗਰ ਹੋ ਸਕਦਾ ਹੈ, ਕਿਹੜੇ ਕਿਹੜੇ ਕਿੰਗਪਿਨ ਨੇ, ਕਿਹੜੇ ਸਿਆਸਤਦਾਨ, ਕਿਹੜੇ ਪੁਲਿਸ ਅਫਸਰ, ਕਿਹੜੇ mining department ਦੇ ਅਧਿਕਾਰੀ ਮਿਲੇ ਹੋਏ ਨੇ, ਇਹਨਾਂ ਸਾਰਿਆਂ ਦਾ ਪਰਦਾਫਾਸ਼ ਹੋ ਸਕਦਾ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਰੇ ਹੋਰ ਕੀ ਕੀ ਜਾਣਕਾਰੀ ਸਾਹਮਣੇ ਨਿਕਲ ਕੇ ਆਉਂਦੀ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.